ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਨਾਲੇ ਰਾਮ ਰਾਮ ਸਲਾਮ। ਮੈਂ ਤੁਹਾਡਾ ਦੋਸਤ ਐਂਡ ਹੋਸਟ Bittu Nizampur ਸਵਾਗਤ ਕਰਦਾ ਜੀ ਇੱਕ ਨਿਊ ਹੋਰ ਵੀਡੀਓ ਵਿੱਚ। ਕਿਸਾਨ ਵੀਰੋ, ਅੱਜ ਖੜੇ ਹਾਂ ਆਪਾਂ ਆਪਣੀ ਸ਼ਹਿਰ ਪੈਲ, ਜ਼ਿਲ੍ਹਾ ਲੁਧਿਆਣਾ। ਮੇਰਾ ਵੀਰ ਆ ਹਨੀ, ਮੇਰੇ ਨਾਲੇ ਪੜ੍ਹਿਆ, ਕਲਾਸ ਫੈਲੋ ਆ। ਉਹ ਵੀਰ ਸੈਕਿੰਡ ਹੈਂਡ ਮੋਟਰਸਾਈਕਲਾਂ ਦਾ ਕੰਮ ਕਰਦਾ। ਉਹਦੀ ਏਜੰਸੀ ਦਾ ਨਾਮ ਹੈਗਾ ਗਿੱਲ ਆਟੋ ਸੇਲ। ਇਹਦੇ ਕੋਲ ਨਾ ਹਰ ਪ੍ਰਕਾਰ ਦੇ motorcycle ਖੜੇ ਨੇ, Hero Honda, Activa, Bullet, Splendor, ਯਾਨੀ ਸਾਰੇ ਤਰ੍ਹਾਂ ਦੇ ਖੜੇ ਨੇ। ਤੇ ਜੇ ਕਿਸੇ ਨੇ ਲੈਣਾ ਹੋਵੇ, ਯਾਨੀ ਇਹ ਵਧੀਆ ਅਵੇਲੇਬਲ ਰੇਟ ਤੇ ਅਵੇਲੇਬਲ ਕਰਾਉਂਦੇ ਨੇ, ਕੋਈ ਜ਼ਿਆਦਾ ਮਹਿੰਗਾ ਨਹੀਂ ਦਿੰਦੇ ਤੇ ਇੱਕ ਨੰਬਰ ਜੈਨੂਅਨ ਨੰਬਰ ਇਹਨਾਂ ਦਾ ਕੰਮ ਆ। ਆਪਾਂ ਤੁਹਾਨੂੰ ਕੱਲੇ ਕੱਲੇ motorcycle ਦਾ ਰੇਟ ਦੱਸਾਂਗੇ, ਨਾਲੇ ਕਿੰਨੇ ਮਾਡਲ ਆ, ਕਿਹੋ ਜਿਹੀ ਕੰਡੀਸ਼ਨ ਆ, ਸਾਰਾ ਕੁਝ ਦੱਸਾਂਗੇ। ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਜਿੱਥੇ ਵੀਰੇ ਤੁਸੀਂ 5000 ਤੇ ਪਹੁੰਚਾਇਆ, ਵੀਰ ਨੂੰ ਹੁਣ 10,000 ਤੇ ਪਹੁੰਚਾਓ ਯਾਰ, ਤੁਹਾਡੀ ਮਿਹਨਤ ਸਦਕਾ ਇੰਨਾ ਕੁ ਕਰ ਦਿਓ, ਬੇਨਤੀ ਹੋਈ ਆ। ਤੇ ਜੇ ਫੇਸਬੁੱਕ ਤੇ ਤਾਂ Bittu Nizampur ਪੇਜ ਨੂੰ ਫਾਲੋ ਕਰਨਾ। ਤੇ ਆਓ ਵੱਧਦੇ ਹਾਂ ਵੀਡੀਓ ਵੱਲ। ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਦਰਸ਼ਕਾਂ ਨੂੰ ਆਪਣਾ ਨਾਮ ਦੱਸ ਦਿਓ ਇੱਕ ਵਾਰ।
ਮੇਰਾ ਨਾਮ ਹੈ ਲਵੀ ਤੇ ਆਪਾਂ ਇੱਥੇ ਗਿੱਲ ਆਟੋ ਸੇਲ ਪੈਲ ਦੇ ਵਿੱਚ ਖੜੇ ਆ। ਤੇ ਇੱਥੇ ਤੁਹਾਨੂੰ ਹਰ ਤਰ੍ਹਾਂ ਦਾ ਨਵਾਂ ਪੁਰਾਣਾ motorcycle ਮਿਲ ਜੂਗਾ, ਚਾਹੇ ਤੁਸੀਂ ਕਿਸ਼ਤਾਂ ਤੇ ਲੈਣਾ, ਚਾਹੇ ਤੁਸੀਂ ਕੈਸ਼ ਲੈਣਾ। ਵਧੀਆ ਰੇਟ, ਮਾਰਕੀਟ ਨਾਲੋਂ ਘੱਟ ਰੇਟ ਤੇ ਤੁਹਾਨੂੰ ਮਿਲੂਗਾ ਤੇ ਘੱਟ ਵਿਆਜ ਤੇ ਮਿਲੂਗਾ।
ਠੀਕ ਆ। ਜਿੱਦਾਂ ਦਾ ਵੀ ਸਾਰੇ ਕਾਗਜ਼ ਪੱਤਰ ਤਿਆਰ ਕਰਕੇ ਦਿੰਦੇ ਹੋ ਨਾ?
ਕਾਗਜ਼ ਪੱਤਰ ਐਨ ਓਕੇ ਵੀਰੇ, ਇੰਜਣ ਸਾਰਾ ਕੁਝ ਓਕੇ, ਹਰ ਇੱਕ ਚੀਜ਼ ਓਕੇ।
ਹਾਂ, ਚਲੋ ਦਿਖਾਉਣੇ ਆ ਆਪਾਂ ਆ motorcycle. ਦਰਸ਼ਕੋ, ਆ ਜਾਓ, ਆ ਖੜੇ ਨੇ। CT 100 ਤੋਂ ਸਟਾਰਟ ਕਰਦੇ ਆ ਪਹਿਲਾਂ। ਇੱਕੋ ਕਲਰ ਦੇ ਚਾਰ CT 100 motorcycle ਖੜੇ ਨੇ ਤੇ ਆਪਾਂ ਪਹਿਲੇ ਤੋਂ ਸਟਾਰਟ ਕਰਦੇ ਆ। ਆਹਦਾ ਕਿੰਨੇ ਮਾਡਲ ਆ ਵੀਰੇ ਇਹ?
ਇਹ 17 ਮਾਡਲ ਆ ਵੀਰੇ, ਸੈਲਫ ਸਟਾਰਟ।
17 ਮਾਡਲ ਆ, ਸੈਲਫ ਸਟਾਰਟ ਆ। ਦਰਸ਼ਕੋ, ਦੇਖ ਲਓ ਤੁਸੀਂ ਇਹ। ਤੇ ਇਹਦੀ ਜੇ ਆਪਾਂ ਚੱਲਿਆ ਹੋਇਆ ਇਹ 66,692 ਕਿਲੋਮੀਟਰ। ਤੇ ਇੰਜਣ ਗੇਅਰ ਦਾ ਕਿਵੇਂ ਆ ਭਾਈ ਇਹ?
ਇੰਜਨ ਉਂਜਨ ਸਾਰਾ ਕੁਝ ਵੀਰੇ, ਇੰਜਨ ਓਕੇ ਆ, ਕਾਗਜ਼ ਪੱਤਰ ਓਕੇ ਆ, ਕੰਡੀਸ਼ਨ ਤੁਹਾਡੇ ਸਾਹਮਣੇ ਆ, ਪੂਰੀ ਓਕੇ ਆ।
ਹਾਂ, ਠੀਕ ਆ। ਤੇ ਇਹਦਾ ਕੀ ਮੰਗਦੇ ਹੋ?
ਇਹਦੀ 40,000 ਡਿਮਾਂਡ ਆ ਜੀ।
40,000 ਡਿਮਾਂਡ ਆ, ਠੀਕ ਆ।
ਹਾਂਜੀ
ਤੇ ਉਸ ਤੋਂ ਅੱਗੇ ਫਿਰ CT 100 ਖੜਾ।
ਹਾਂਜੀ।
ਤੇ ਇਹ ਕਿੰਨੇ ਮਾਡਲ ਆ ਇਹ?
ਇਹ 20 ਮਾਡਲ ਆ ਜੀ।
ਤੇ 20 ਮਾਡਲ ਆ ਦਰਸ਼ਕੋ, ਚੱਲਿਆ 29,381 ਕਿਲੋਮੀਟਰ। ਤੇ ਇਹ ਇੰਜਣ ਗੇਅਰ ਦਾ ਓਕੇ ਆ?
ਇੰਜਨ, ਕਾਗਜ਼ ਪੱਤਰ ਸਭ ਕੁਝ ਓਕੇ, ਹਾਂਜੀ ਬਿਲਕੁਲ।
ਸਾਰਾ ਕੁਝ ਓਕੇ ਆ, ਕਾਗਜ਼ ਪੱਤਰ। ਤੇ ਕੀ ਮੰਗਦੇ ਹੋ ਇਹਦਾ?
ਇਹਦੀ 45,000 ਆ ਜੀ।
45,000 ਆ ਗਬਲੇ ਦੀ।
ਬਿਲਕੁਲ ਜੀ।
ਤੇ ਉਦੋਂ ਅੱਗੇ ਖੜਾ ਸੀਟ, ਉਸ ਤੋਂ ਅੱਗੇ ਖੜਾ CT 100 ਜਿਹੜਾ ਆ ਵੀ 20 ਮਾਡਲ ਆ।
ਉਸ ਤੋਂ ਅੱਗੇ ਉਹ ਵੀ 20 ਮਾਡਲ ਆ ਜੀ। ਹਾਂਜੀ ਹਾਂਜੀ।
ਅੱਛਾ, ਇੱਕ ਤਾਂ ਹੈਗੇ ਤਿੰਨੋਂ ਇੱਕੋ ਜਿਹੇ ਨੇ ਕਿ ਨਹੀਂ?
ਹਾਂ ਹਾਂ, ਸੇਮ ਇੱਕੋ।
ਤੇ ਇੰਜਣ ਗੇਅਰ ਦਾ ਓਕੇ ਆ?
ਹਾਂਜੀ ਹਾਂਜੀ, ਬਿਲਕੁਲ ਓਕੇ।
ਤੇ ਆਪਾਂ ਦਰਸ਼ਕਾਂ ਨੂੰ ਦੱਸ ਦਈਏ ਵੀ ਕਿੰਨੇ ਕਿਲੋਮੀਟਰ ਚੱਲਿਆ ਹੋਇਆ ਇਹ। ਇਹ ਚੱਲਿਆ ਹੋਇਆ ਦਰਸ਼ਕੋ 33,290 ਕਿਲੋਮੀਟਰ। ਤੇ ਇਹਦੀ ਆਪਾਂ ਕੀ ਡਿਮਾਂਡ ਰੱਖਦੇ ਆ ਵੀਰੇ?
ਇਹਦੀ ਵੀ ਸੇਮ ਡਿਮਾਂਡ ਆਈ 45,000।
45,000। ਆ ਤਿੰਨਾਂ ਦੀ ਸੇਮ ਡਿਮਾਂਡ ਆ।
ਹਾਂਜੀ ਹਾਂਜੀ ਜੀ।
ਤੇ ਚੌਥਾ ਖੜਾ ਇਹਦਾ ਹੈ?
ਚੌਥਾ ਹੈਗਾ ਜੀ, ਇਹ ਹੈਗਾ 16 ਮਾਡਲ।
ਇਹ ਹੈਗਾ 2016 ਮਾਡਲ। ਤੇ ਇੰਜਣ ਗੇਅਰ ਦਾ ਠੀਕ ਆ?
ਹਾਂਜੀ ਹਾਂਜੀ, ਬਿਲਕੁਲ।
ਦੇਖ ਲਓ ਇੰਜਣ ਦੀ ਹਾਲਤ ਦਰਸ਼ਕੋ। ਤੇ ਇਹਦੀ ਕੀ ਡਿਮਾਂਡ ਰੱਖਦੇ ਆ?
ਇਹ 38,000 ਦਾ ਜੀ।
38,000 ਦਾ।
ਦਰਸ਼ਕੋ, ਆਹ ਦੇਖ ਲਓ ਤੁਸੀਂ ਤਿੰਨੇ motorcycle ਨੀਲੇ ਰੰਗ ਦੇ, ਤਿੰਨਾਂ ਦੀ 40,000, 40,000 ਆ?
40,000, 45,000, 38,000।
40,000, 45,000, 38,000 ਹੈ।
ਹਾਂਜੀ।
ਠੀਕ ਆ। ਆ ਪਹਿਲਾ 40,000 ਦਾ।
ਹਾਂਜੀ।
ਆ ਦੋਨੋਂ 45,000 ਦੇ ਨੇ।
ਹਾਂਜੀ।
ਠੀਕ ਆ। ਤੇ ਉਹ ਚੌਥਾ ਹੈਗਾ 38,000 ਦਾ।
ਉਹ 38,000 ਦਾ।
ਚਲੋ ਉਸ ਤੋਂ ਅੱਗੇ ਚੱਲਦੇ ਆ।
ਹਾਂਜੀ।
ਇੱਕ ਤਾਂ ਟਾਇਰ ਆ ਖੜਾ ਸੀ ਦਰਸ਼ਕੋ, Hero Dawn,
Hero HF Deluxe.
Hero HF Deluxe ਹੈ।
ਹਾਂਜੀ।
ਤੇ ਕਿੰਨੇ ਮਾਡਲ ਆ ਇਹ?
ਇਹ 17 ਮਾਡਲ ਆ ਜੀ।
17 ਮਾਡਲ ਆ। ਤੇ ਇੰਜਣ ਗੇਅਰ ਦਾ?
ਇੰਜਣ ਸਾਰਾ ਕੁਝ ਓਕੇ ਆ ਜੀ, ਕਾਗਜ਼ ਪੱਤਰ ਵੀ ਓਕੇ।
ਤੇ ਇਹਦੀ ਕੀ ਡਿਮਾਂਡ ਕਰਦੇ ਹੋ?
ਇਹਦੀ ਹੈਗੀ 38,000 ਡਿਮਾਂਡ।
38,000 ਰੁਪਏ ਡਿਮਾਂਡ ਆ ਤੇ 33 38,000 ਚ ਨਾਮ ਕਰਾ ਕੇ।
38,000 ਦੇ ਵਿੱਚ ਨਾਮ ਕਰਾ ਕੇ। ਹਾਂਜੀ।
ਤੇ 33,511 ਕਿਲੋਮੀਟਰ ਚੱਲਿਆ ਹੋਇਆ ਇਹ।
ਹਾਂਜੀ ਹਾਂਜੀ।
ਠੀਕ ਆ। ਤੇ ਉਦੋਂ ਅੱਗੇ ਆ ਗਿਆ ਫੇਰ ਹੀਰੋ।
ਇਹ ਦੋਨੇ 18 ਮਾਡਲ ਨੇ ਜੀ।
ਅੱਛਾ, ਇਹ ਦੋਨੋਂ motorcycle 18 ਮਾਡਲ।
ਆਹ ਦੋਨੇ 18 ਮਾਡਲ ਨੇ, ਉਹ 17 ਮਾਡਲ।
ਉਹ 17 ਮਾਡਲ ਤੀ ਜਿਹੜਾ ਹੁਣ ਆਪਾਂ ਦਿਖਾ ਰਹੇ ਆ ਨੀਲਾ ਜਿਹਾ ਆਹ, ਇਹ ਕਿੰਨੇ ਮਾਡਲ ਆ?
ਹਾਂਜੀ, ਇਹ 18 ਮਾਡਲ ਆ ਜੀ।
18 ਮਾਡਲ ਆ।
ਹਾਂਜੀ।
ਤੇ ਇਹ ਚੱਲਿਆ ਦਰਸ਼ਕੋ 27,614 ਕਿਲੋਮੀਟਰ।
ਹਾਂਜੀ।
ਤੁਹਾਨੂੰ ਨਾਲ ਨਾਲ ਖੜੇ ਹੋਣ ਕਰਕੇ ਥੋੜ੍ਹਾ ਜਿਹਾ। ਇਹਦੀ ਕੀ ਡਿਮਾਂਡ ਰੱਖਦੇ ਆ?
ਇਹਦੀ 35,000 ਆ ਜੀ।
ਇੰਜਣ ਗੇਅਰ ਦਾ ਓਕੇ ਆ?
ਇੰਜਣ ਗੇਅਰ ਓਕੇ ਪੂਰਾ।
ਕਿੰਨੇ ਮਾਡਲ ਆ ਇਹ?
18 ਮਾਡਲ ਜੀ।
18 ਮਾਡਲ।
ਹਾਂਜੀ।
ਤੇ ਉਸ ਤੋਂ ਅੱਗੇ ਆ ਗਿਆ ਫੇਰ ਹੀਰੋ ਹੋਂਡਾ ਡੀਲਕਸ।
ਹਾਂਜੀ।
ਆਹ ਦੇਖੋ ਲਾਲ, ਇਸ ਸਾਈਡ ਤੋਂ ਖੜ ਕੇ ਮੈਂ ਦਿਖਾਈ ਜਾਂਦਾ ਤੁਹਾਨੂੰ। ਤੇ ਇਹ ਚੱਲਿਆ ਹੋਇਆ ਦਰਸ਼ਕੋ 27,305 ਕਿਲੋਮੀਟਰ।
ਹਾਂਜੀ।
ਤੇ ਅੱਗਿਓਂ ਵੀ ਤੁਹਾਨੂੰ ਦਿਖਾ ਦਿੰਨੇ ਆ। ਆਹ ਦੇਖ ਲਓ ਤੁਸੀਂ। ਇਹਦੀ ਕੀ ਡਿਮਾਂਡ ਆ ਪ੍ਰਧਾਨ?
ਇਹਦੀ ਵੀ ਸੇਮ 35,000 ਜੀ।
35,000, ਇਹਦੀ ਵੀ ਸੇਮ 35,000 ਡਿਮਾਂਡ ਆ।
ਹਾਂਜੀ ਹਾਂਜੀ।
ਠੀਕ ਆ। ਆਹ ਦੇਖ ਲਓ ਵੀਰੋ, ਇੰਜਣ ਗੇਅਰ ਦਾ ਠੀਕ ਆ। ਸਾਰੇ ਵਧੀਆ motorcycle ਇਹਨਾਂ ਕੋਲ ਤੇ ਵਧੀਆ ਰੇਟ ਤੇ ਅਵੇਲੇਬਲ ਨੇ। ਤੇ ਉਸ ਤੋਂ ਅੱਗੇ ਆ ਗਿਆ ਹੀਰੋ ਹੋਂਡਾ CT 100 SS ਹੈ।
ਹਾਂਜੀ।
ਇਹ ਕਿੰਨੇ ਮਾਡਲ ਆ?
ਇਹ 2004 ਮਾਡਲ ਆ ਜੀ।
2004 ਮਾਡਲ। ਦਰਸ਼ਕੋ, ਇਹ ਜਦ ਅਸੀਂ ਪੜ੍ਹਦੇ ਹੁੰਦੇ ਸੀ ਜਦ ਚੱਲਦੇ ਹੁੰਦੇ ਸੀ, ਇਹ ਚੜਾਈ ਹੁੰਦੀ ਸੀ ਪੂਰੀ ਇਹਨਾਂ ਦੀ।
ਹਾਂਜੀ, ਬਿਲਕੁਲ।
ਇਹੀ motorcycle ਹੁੰਦਾ ਸੀ ਸਾਰਿਆਂ ਨਾਲੋਂ ਵਧੀਆ। ਤੇ ਇੰਜਣ ਗੇਅਰ ਦਾ ਕਿਵੇਂ ਆ ਪ੍ਰਧਾਨ ਇਹ?
ਇੰਜਣ ਗੇਅਰ ਬਿਲਕੁਲ ਓਕੇ ਆ ਜੀ।
ਕਾਗਜ਼ ਪੱਤਰ?
ਕਾਗਜ਼ ਪੱਤਰ ਓਕੇ, ਕਾਪੀ ਇਹਦੀ ਕਾਰਡ ਵਾਲੀ ਆ।
ਕਾਰਡ ਵਾਲੀ ਕਾਪੀ ਆ, ਠੀਕ ਆ।
ਹਾਂ, ਚਿੱਪ ਵਾਲੀ। ਹਾਂਜੀ।
ਤੇ ਇਹ ਕਿੰਨੇ ਦਾ ਇਹ?
ਇਹ 25,000 ਦਾ ਜੀ।
25,000 ਦਾ। ਤੇ ਇਹਦਾ ਕਾਫੀ ਚੱਲਿਆ ਦਰਸ਼ਕੋ, ਤੁਹਾਨੂੰ ਪਤਾ ਹੀ ਆ ਹੁਣ 2004 ਮਾਡਲ ਆ।
ਹਾਂਜੀ।
ਤੇ ਉਸ ਤੋਂ ਅੱਗੇ ਆ ਗਿਆ ਆਹ ਵਾਲਾ।
ਇਹ ਆਪਣੀ ਆ।
ਅੱਛਾ, ਇਹ ਤੁਹਾਡਾ ਆਪਣਾ ਹੀ ਆ, ਠੀਕ ਆ, ਸੌਰੀ।
ਹਾਂਜੀ
ਤੇ ਆ ਵਿੱਚ ਬੋਲਟ ਖੜਾ, ਪਹਿਲਾਂ ਬੋਲਟ ਦਾ ਦਿਖਾ ਦਈਏ ਆਪਾਂ।
ਹਾਂਜੀ।
ਆਹ ਦੇਖ ਲਓ ਦਰਸ਼ਕੋ, ਬੋਲਟ ਵੀ ਖੜਾ ਵੀਰ ਉਹਨਾਂ ਕੋਲ, ਰਾਇਲ ਐਨਫੀਲਡ PB 28 G 77 ਨਾ G 7478।
74 78।
ਆਹ ਦੇਖ ਲਓ ਤੁਸੀਂ, ਬੜੀ ਸਾਫ਼ ਕੰਡੀਸ਼ਨ ਦਾ ਬੋਲਟ ਆ। ਕਿੰਨੇ ਮਾਡਲ ਆ ਪ੍ਰਧਾਨ ਇਹ?
ਇਹ 2019 ਮਾਡਲ ਆ ਜੀ।
19 ਮਾਡਲ ਆ।
ਹਾਂਜੀ।
2019 ਮਾਡਲ ਆ ਤੇ ਚੱਲਿਆ ਹੋਇਆ ਦਰਸ਼ਕੋ ਇਹ 19,328 ਕਿਲੋਮੀਟਰ।
ਹਾਂਜੀ।
ਤੇ ਇਹਦਾ ਆਪਾਂ ਇੰਜਣ ਗੇਅਰ ਦਾ ਕਿਵੇਂ ਆ?
ਇੰਜਣ ਗੇਅਰ ਸਭ ਕੁਝ ਓਕੇ ਆ ਵੀਰੇ, ਸਿੱਧੇ ਗੇਅਰ ਪੈਂਦੇ ਨੇ ਇਹਦੇ।
ਅੱਛਾ, ਕਾਗਜ਼ ਪੱਤਰ ਓਕੇ ਨੇ?
ਹਾਂ, ਕਾਗਜ਼ ਪੱਤਰ ਪੂਰਾ ਓਕੇ। ਇਹ ਤੁਹਾਨੂੰ 1,65,000 ਦੇ ਵਿੱਚ ਨਾਮ ਕਰਾ ਕੇ ਦਵਾਂਗੇ RC ਤੇ।
1,65,000 ਚ ਨਾਮ ਕਰਾ ਕੇ ਦਵੇਂਗੇ।
ਨਾਮ ਕਰਕੇ।
ਹਾਂ ਹਾਂ।
ਹਾਂਜੀ।
ਆਰਸੀ ਦਾ ਕਿਲੋ ਨਾਮ ਕਰਾ ਕੇ।
ਹਾਂਜੀ।
ਤੇ ਇਧਰੋਂ ਫੇਰ ਆ ਜੀ ਆਪਾਂ, ਆ ਖੜੇ ਨੇ ਦਰਸ਼ਕੋ ਤਿੰਨੇ ਚਾਰੇ ਹੀਰੋ ਹੋਂਡਾ ਸਪਲੈਂਡਰ। ਪਹਿਲਾਂ ਸਿਲਵਰ ਕਲਰ ਦਾ ਖੜਾ, ਤੇ ਇਹ ਕਿਹੜਾ ਕਿੰਨੇ ਮਾਡਲ ਆ?
ਇਹ ਸਪਲੈਂਡਰ 17 ਮਾਡਲ ਆ ਜੀ, ਸੈਲਫ ਸਟਾਰਟ।
17 ਮਾਡਲ ਆ, ਸੈਲਫ ਸਟਾਰਟ। ਇੱਕ ਮਿੰਟ ਮੈਂ ਦਿਖਾ ਦਾਂ। ਆਹ ਦੇਖ ਲਓ ਦਰਸ਼ਕੋ, ਚਾਰੇ ਸਪਲੈਂਡਰ ਖੜੇ ਨੇ। ਆਪਾਂ ਕੱਲੇ ਕੱਲੇ ਦਾ ਜਾਣਾਂਗੇ ਨਾਮ, ਨਾਲੇ ਤੁਹਾਨੂੰ ਦੱਸਾਂ ਕਿੰਨਾ ਚੱਲਿਆ ਆ। 2000 ਕਿੰਨੇ ਮਾਡਲ ਆ?
17 ਮਾਡਲ ਜੀ।
2017 ਮਾਡਲ ਆ ਤੇ ਇਹ 28,234 ਕਿਲੋਮੀਟਰ ਚੱਲਿਆ ਹੋਇਆ। ਤੇ ਇੰਜਨ ਗੇਅਰ ਦਾ?
ਇੰਜਨ ਸਭ ਕੁਝ ਓਕੇ ਆ ਜੀ, ਇੰਜਨ ਕਾਗਜ਼ ਪੱਤਰ ਓਕੇ।
ਕਾਗਜ਼ ਪੱਤਰ ਓਕੇ ਆ?
ਹਾਂਜੀ।
ਤੇ ਇਹਦੀ ਕੀ ਡਿਮਾਂਡ ਆ?
ਇਹਦੀ ਡਿਮਾਂਡ ਹੈਗੀ 45,000 ਜੀ।
45,000। ਤੇ ਉਸ ਤੋਂ ਅੱਗੇ ਆ ਗਿਆ ਦਰਸ਼ਕੋ ਫੇਰ ਬਲੈਕ ਕਲਰ ਦਾ ਸਪਲੈਂਡਰ PB 10 6531, ਤੇ ਇਹ ਚੱਲਿਆ ਹੋਇਆ 31,332 ਕਿਲੋਮੀਟਰ। ਤੇ ਇਹਦੀ ਕੀ ਡਿਮਾਂਡ ਆ?
ਇਹਦੀ ਡਿਮਾਂਡ ਹੈਗੀ ਜੀ 35,000।
35,000। ਤੇ ਉਸ ਤੋਂ ਅੱਗੇ ਫੇਰ ਬਲੈਕ ਕਲਰ ਦਾ ਆ ਗਿਆ PB 10 DK 3310। ਇਹ ਕਿੰਨੇ ਮਾਡਲ ਆ ਵੀਰੇ?
ਇਹ 2011 ਮਾਡਲ ਆ ਜੀ।
2011 ਮਾਡਲ ਆ। ਤੁਸੀਂ ਦੇਖ ਲਓ ਇਧਰੋਂ ਵੀ, ਤੇ ਮੈਂ ਤੁਹਾਨੂੰ ਮੀਟਰ ਵੀ ਦਿਖਾ ਦਾਂ। 23,428 ਕਿਲੋਮੀਟਰ ਚੱਲਿਆ ਹੋਇਆ ਇਹ।
ਹਾਂਜੀ।
ਆਹ ਦੇਖ ਲਓ ਆੜਾ ਤੀਜੇ ਨੰਬਰ ਵਾਲਾ। ਤੇ ਇਹਦੀ ਕੀ ਡਿਮਾਂਡ ਆ ਵੀਰੇ?
ਇਹਦੀ 28,000 ਜੀ।
28,000 ਦੀ ਡਿਮਾਂਡ ਆ ਇਹਦੀ। ਤੇ ਇਹ ਫਿਰ ਲਾਸਟ ਤੇ ਆ ਫਿਰ ਸਪਲੈਂਡਰ ਆ ਗਿਆ, ਇਹ ਵੀ ਬਲੈਕ ਕਲਰ ਦਾ। ਤੇ ਦੇਖ ਲਓ ਤੁਸੀਂ, ਇੰਜਨ ਗੇਅਰ ਓਕੇ ਆ? ਇੰਜਨ ਗੇਅਰ ਓਕੇ ਆ?
ਸਭ ਕੁਝ ਓਕੇ ਆ ਵੀਰੇ, ਸਭ।
ਕਾਗਜ਼ ਪੱਤਰ?
ਕਾਗਜ਼ ਪੱਤਰ ਐਨ ਓਕੇ।
ਕਾਗਜ਼ ਪੱਤਰ ਨਹੀਂ ਸਾਰਿਆਂ ਦੇ ਓਕੇ ਰੱਖਦੇ ਕਿੰਨੇ ਮਾਡਲ ਆ ਇਹ?
ਸਾਰਿਆਂ ਦੇ ਓਕੇ। ਇਹ 2009 ਮਾਡਲ ਆ ਜੀ।
2009 ਮਾਡਲ ਆ ਦਰਸ਼ਕੋ, 70,521 ਕਿਲੋਮੀਟਰ ਚੱਲਿਆ ਹੋਇਆ ਇਹ।
ਹਾਂਜੀ।
ਬਲੈਕ ਕਲਰ ਦਾ ਇਹ। ਇੱਕ ਤਾਂ ਸਾਰੇ ਰੰਗ ਇੱਕੋ ਜਿਹੇ ਨੇ, ਦਿਖਾਉਣੇ ਥੋੜੇ ਜਿਹਾ ਮੁਸ਼ਕਲ ਹੋ ਜਾਂਦੇ ਨੇ। ਤੇ ਇਹਦੀ ਕੀ ਡਿਮਾਂਡ ਆ?
ਇਹਦੀ 25,000 ਹੈ ਜੀ।
25,000 ਡਿਮਾਂਡ ਆ ਤੇ 2009 ਮਾਡਲ ਆ।
9 ਮਾਡਲ ਹੈ ਜੀ।
ਠੀਕ ਆ। ਆ ਦੇਖ ਲਓ, ਤੇ ਅੱਗੇ ਵੀ ਖੜੇ ਨੇ ਵੀਰੇ। ਤੇ ਆਹ ਖੜੇ ਨੇ ਦਰਸ਼ਕੋ ਹੀਰੋ ਹੋਂਡਾ। ਆਹ ਖੜਾ ਹੀਰੋ ਹੋਂਡਾ, ਕਿਹੜਾ ਹੈ?
ਹੀਰੋ ਹੋਂਡਾ ਟਾਈਗਰ ਜੀ।
ਹੀਰੋ ਹੋਂਡਾ ਟਾਈਫੂਨ?
ਹਾਂਜੀ।
Tiger.
Tiger.
Hero Honda Tiger white colour ਦਾ।
ਹਾਂਜੀ।
ਤੇ ਇਹ ਕਿੰਨੇ ਮਾਡਲ ਆ?
ਇਹ 2019 ਮਾਡਲ ਹੈ ਜੀ।
2019 ਮਾਡਲ ਆ ਦਰਸ਼ਕੋ, ਤੁਸੀਂ ਦੇਖ ਲਓ। ਤੇ ਜਿਹਦੀ ਗੱਲ ਕਰੀਏ ਆਪਾਂ ਚੱਲੇ ਹੋਏ ਦੀ, ਮੀਟਰ ਇਹ ਡਿਜੀਟਲ ਮੀਟਰ ਹੈ ਇਹਦਾ, ਚਾਬੀ ਲੱਗੀ ਤੇ
ਬੈਟਰੀ ਡਾਊਨ ਹੈ।
ਤੇ ਹੁਣ ਬੈਟਰੀ ਕਹਿੰਦਾ ਵੀ ਕਹਿੰਦਾ ਹੈ ਨਹੀਂ ਇਹਦੇ ਵਿੱਚ, ਠੰਡ ਬਹੁਤ ਆ। ਤੇ ਇਹਦਾ ਕੀ ਮੰਗਦੇ ਹੋ?
ਇਹਦਾ 35,000 ਹੈ ਜੀ।
35,000 ਰੁਪਈਆ। ਤੇ ਉਸ ਤੋਂ ਅੱਗੇ ਖੜਾ ਫੇਰ ਹੀਰੋ ਹੋਂਡਾ ਬਲੈਕ।
ਹਾਂਜੀ।
ਆਈਜੀ ਨਾਈਟ੍ਰੋ।
ਹਾਂਜੀ।
ਆਹ ਦੇਖੋ ਆਈਜੀ ਨਾਈਟ੍ਰੋ, ਬੜਾ ਤਕੜਾ motorcycle ਨੇ ਇਹ, ਵੱਡੇ motorcycle ਨੇ ਦੋਨੋਂ। ਤੇ ਕਿੰਨੇ ਮਾਡਲ ਆ ਇਹ?
ਇਹ 2013 ਮਾਡਲ ਹੈ ਜੀ।
2013 ਮਾਡਲ ਆ। ਇੰਜਨ ਗੇਅਰ ਦਾ ਓਕੇ ਆ?
ਇੰਜਨ ਗੇਅਰ ਸਭ ਕੁਝ ਓਕੇ ਆ ਜੀ।
ਕਾਗਜ਼ ਪੱਤਰ?
ਕਾਗਜ਼ ਪੱਤਰ ਐਨ ਓਕੇ।
ਤੇ ਦਰਸ਼ਕਾਂ ਨੂੰ ਚੱਲਿਆ ਦਿਖਾਈ ਵੀ ਡਿਜੀਟਲ ਹੋਊਗਾ।
ਹਾਂਜੀ ਹਾਂਜੀ।
ਨਹੀਂ, ਹਾਂ, ਇਹਦਾ ਵੀ ਡਿਜੀਟਲ ਆ ਮੀਟਰ। ਦਰਸ਼ਕੋ ਸੌਰੀ, ਤੁਹਾਨੂੰ ਦੱਸ ਨਹੀਂ ਸਕਦੇ ਕਿੰਨਾ ਚੱਲਿਆ ਹੋਇਆ ਇਹ। ਤੇ ਇਹਦਾ ਮੰਗਦੇ ਕੀ ਹੋ ਵੀਰੇ?
ਇਹਦਾ 30,000 ਆ ਜੀ।
30,000?
ਹਾਂਜੀ।
ਹੀਰੋ ਹੋਂਡਾ ਬਲੈਕ ਦਾ?
ਬਿਲਕੁਲ ਜੀ।
ਨਾਈਟ੍ਰੋ ਦਾ।
ਹਾਂਜੀ।
ਤੇ ਉਸ ਤੋਂ ਅੱਗੇ?
CD 110 ਜੀ।
CD 110, ਹਾਂ ਦੇਖ ਲਓ ਦਰਸ਼ਕੋ, ਵਧੀਆ ਹਾਲਤ ਆ, ਰੰਗ ਕਲਰ ਵਧੀਆ ਪਿਆ। PB 55 ਪੈਲ ਦਾ ਹੀ ਨੰਬਰ ਆ। ਤੇ ਇਹ ਕਿੰਨੇ ਮਾਡਲ ਆ?
ਇਹ 2018 ਮਾਡਲ ਹੈ, ਸੈਲਫ ਸਟਾਰਟ ਆ।
2018 ਮਾਡਲ, ਸੈਲਫ ਸਟਾਰਟ, ਤੇ ਇਹ ਚੱਲਿਆ ਹੋਇਆ ਦਾ 1,09,095 ਕਿਲੋਮੀਟਰ।
ਹਾਂਜੀ।
ਤੇ ਮਾਡਲ ਕਿੰਨੇ ਆ ਇਹ?
2018 ਜੀ।
18 ਮਾਡਲ ਆ, ਚੱਲਿਆ ਬੜਾ ਹੋਇਆ ਨਾ ਇਹ।
ਚੱਲਿਆ ਬੜਾ ਹੋਇਆ ਜੀ।
ਹਾਂ, ਚਲੋ ਕੋਈ ਗੱਲ ਨਹੀਂ, ਇਹਦੇ ਚਲਾਉਣ ਦਿੰਦਾ। ਤੇ ਇੰਜਨ ਗੇਅਰ ਦਾ ਓਕੇ ਆ ਨਾ?
ਇੰਜਨ ਗੇਅਰ ਓਕੇ।
ਕਾਗਜ਼ ਪੱਤਰ?
ਕਾਗਜ਼ ਪੱਤਰ ਐਨ ਓਕੇ।
ਤੇ ਕੀ ਡਿਮਾਂਡ ਹੈ ਇਹਦੀ?
ਇਹ 38,000 ਦਾ ਜੀ।
38,000। ਦੇਖ ਲਓ ਦਰਸ਼ਕੋ ਇਹਦੀ, ਆਹ ਬਲੈਕ ਹੋਂਡੇ ਦੀ, ਆਹ ਦੇ PB 55 D 2328 ਦੀ 38,000 ਦੀ ਡਿਮਾਂਡ ਆ ਦੀ ਹੈ।
ਹਾਂਜੀ।
ਬਾਕੀ ਮੌਕੇ ਤੇ ਉੱਪਰ ਥੱਲੇ ਹੋ ਜਾਂਦਾ ਹੁੰਦਾ ਜੇ ਆਪਾਂ ਸੌਦਾ ਕਰਨ ਆਉਂਦੇ ਆ। ਇਹ ਤਾਂ ਤੁਹਾਨੂੰ ਦੱਸੀ ਜਾਂਦੇ ਆ ਆਪਾਂ। ਤੇ ਉਸ ਤੋਂ ਅੱਗੇ ਦੋ ਆ ਗਈਆਂ ਐਕਟਿਵਾ।
ਹਾਂਜੀ।
ਪਹਿਲਾਂ ਖੜੀ ਆ PB 55 ਪੈਲ ਵਾਲੇ ਨੰਬਰ ਦੀ ਉਹ।
ਹਾਂਜੀ।
ਤੇ ਜਿਹੜੀ ਫਸਟ ਤੇ ਖੜੀ ਆ, ਇਹ ਕਿੰਨੇ ਮਾਡਲ ਆ?
ਇਹ 2020 ਮਾਡਲ ਆ ਜੀ।
2020 ਮਾਡਲ ਆ ਤੇ 125, 125 ਤੇ ਡਿਜੀਟਲ ਡਿਸਪਲੇ ਆ ਇਹਦੀ।
125। ਹਾਂਜੀ।
ਇਧਰੋਂ ਵੀ ਦਿਖਾ ਦਿੰਦੇ ਆਪਾਂ, ਕੋਈ ਗੱਲ ਨਹੀਂ। ਬੈਕ ਤੋਂ ਵੀ ਬੜੀ ਸਾਫ਼ ਕੰਡੀਸ਼ਨ ਹੈ ਇਹਨਾਂ ਦੀ। ਆਹ ਦੇਖ ਲਓ ਤੁਸੀਂ, ਚਾਬੀ ਲਾਈ ਤੇ 39,558 ਕਿਲੋਮੀਟਰ ਚੱਲੀ ਹੋਈ ਆ ਇਹ, ਡਿਜੀਟਲ ਡਿਸਪਲੇ। ਤੇ ਇਹਦੀ ਕੀ ਕੀਮਤ ਆ?
ਇਹ ਡਿਮਾਂਡ ਹੈਗੀ 45,000।
45,000 ਡਿਮਾਂਡ ਆ ਜੀ ਹੈਂ?
ਹਾਂਜੀ।
45,000 ਇਹ ਚੱਲੀ ਹੋਈ ਹੈ ਦਰਸ਼ਕੋ, ਤੇ 45,000 ਦੀ ਇਹਦੀ ਡਿਮਾਂਡ ਆ।
ਹਾਂਜੀ।
ਤੇ ਉਸ ਤੋਂ ਅੱਗੇ ਆ ਗਈ PB 10 ਜੀ।
PB 10।
Ludhiana number.
ਹਾਂਜੀ।
ਇਹ ਵੀ ਵਾਈਟ ਕਲਰ ਦੀ ਆ।
ਹਾਂਜੀ।
ਤੇ ਇਹ ਵੀ ਪੂਰੀ ਸਾਫ਼ ਪਈ ਆ।
ਹਾਂਜੀ।
ਤੇ ਜੇ ਗੱਲ ਕਰੀਏ ਇੰਜਨ ਦੀ, ਇੰਜਨ ਪੱਖੋਂ ਓਕੇ ਆ ਇਹ?
ਹਾਂਜੀ, ਬਿਲਕੁਲ ਓਕੇ ਆ।
ਇਹ 4G ਆ ਨਾ?
ਹਾਂਜੀ।
ਇਹ 4G ਆ। ਇਹਦੀ ਡਿਸਪਲੇ ਦੂਜੀ ਆ। ਇਹ ਚਲੀ ਆ 47,774 ਕਿਲੋਮੀਟਰ।
ਹਾਂਜੀ।
ਤੇ ਇਹਦਾ ਕੀ ਮੰਗਦੇ ਆ ਆਪਾਂ?
ਇਹ 2018 ਮਾਡਲ ਆ ਜੀ।
ਹਾਂ।
ਇਹਦੀ 40,000 ਡਿਮਾਂਡ ਆ।
2018 ਮਾਡਲ ਆ।
40,000।
40,000 ਦੀ ਡਿਮਾਂਡ ਆ ਇਹਦੀ ਹੈ।
ਹਾਂਜੀ।
ਲੁਧਿਆਣਾ ਨੰਬਰ ਦੀ 40,000 ਡਿਮਾਂਡ ਹੈ।
ਹਾਂਜੀ।
ਕਿਸਾਨ ਵੀਰ ਦਰਸ਼ਕੋ ਇਹਦੀ।
ਹਾਂਜੀ।
ਤੇ ਬਾਕੀ ਅੰਦਰ ਖੜੇ ਨੇ ਆਪਣੇ, ਹਨਾ?
ਹਾਂਜੀ।
ਬਾਕੀ ਇਹ ਸਰਵਿਸ ਵਗੈਰਾ ਵੀ ਕਰਦੇ ਨੇ। ਤੇ ਇੱਕ ਮਿੰਟ, ਆਪਾਂ ਤੁਹਾਨੂੰ ਆਏਂ ਦੱਸੋ ਛੋਟੇ ਵੀਰ, ਜੇ ਕਿਸੇ ਨੇ ਲੋਨ ਕਰਾਉਣਾ ਹੋਵੇ, ਲੋਨ ਕਰ ਦਿੰਦੇ ਹੋ?
ਹਾਂਜੀ, ਲੋਨ ਹੋ ਜਾਊਗਾ ਜੀ, 10 15,000 ਦੇ ਕੇ ਲੋਨ ਹੋ ਜਾਊਗਾ।
ਲੋਨ ਕਰ 15,000 ਦੇ ਕੇ ਲੋਨ ਹੋ ਜਾਊਗਾ ਹੈ?
ਹਾਂਜੀ।
ਤੇ ਨਗਦ ਵੀ ਦੇ ਦਿੰਦੇ ਹੋ?
ਬਿਲਕੁਲ, ਨਗਦ ਵੀ ਦੇ ਦਿੰਦੇ ਆ ਜੀ।
ਤੇ ਨਾਮ ਨੂਮ ਕਰਾ ਕੇ ਦਿੰਦੇ ਹੋ ਅਗਲੇ ਨੂੰ?
ਨਾਮ ਜੇ ਅਗਲੇ ਡਿਮਾਂਡ ਆ ਕਿ ਨਾਮ ਕਰਾ ਕੇ ਦੇ ਦਿੰਦੇ ਆ, ਉਹੀ ਥੋੜ੍ਹਾ ਜਿਹੜਾ ਖਰਚਾ ਹੋਊਗਾ ਮਾੜਾ ਮੋਟਾ ਵਿੱਚੋਂ ਪੈ ਜਾਂਦਾ ਜੀ ਬਸ।
ਹਾਂ, ਯਾਨੀ ਯਾਰ ਦਰਸ਼ਕਾਂ ਨਾਲ ਮਾਣ ਤਾਣ ਜ਼ਰੂਰ ਕਰਿਓ ਤੁਸੀਂ, ਚੰਗਾ? ਠੀਕ ਹੈ, ਜਿਹੜੇ ਆਉਣਗੇ।
ਹਾਂਜੀ।
ਤੇ ਉਸ ਤੋਂ ਅੱਗੇ ਖੜੇ ਆ, ਆਪਾਂ ਇਕੱਲਾ ਲਾਈਨ ਵਾਈਜ਼ ਦਿਖਾਉਂਦੇ ਆ, ਸਾਰੇ ਬਲੈਕ ਕਲਰ ਦੇ ਖੜੇ ਨੇ। ਆ ਤਿੰਨ ਹੀਰੋ ਹੋਂਡਾ ਨੇ?
ਹਾਂਜੀ ਜੀ।
ਤਿੰਨ ਹੋਂਡਾ ਨੇ, ਦੋ ਇੱਕ ਪਲਾਟੀਨਾ, ਦੋ ਐਕਟਿਵਾ।
ਦੋ ਹੋਂਡਾ ਨੇ ਜੀ, ਇੱਕ ਪਲਾਟੀਨਾ।
ਪਹਿਲਾਂ ਹੋਂਡਾ ਦਿਖਾਉਂਦੇ ਆ।
ਹਾਂਜੀ ਜੀ।
ਦਰਸ਼ਕੋ, ਆ ਪਹਿਲੇ ਤੇ ਆ ਗਿਆ ਹੋਂਡਾ, ਕਿਹੜਾ ਇਹ?
ਹੀਰੋ HF deluxe ਜੀ।
HF deluxe. ਆਹ ਦੇਖੋ ਇਹਦੀ ਹਾਲਤ, ਬਲੈਕ ਕਲਰ ਦਾ ਇਹ।
ਤੇ ਕਿੰਨੇ ਮਾਡਲ ਆ ਵੀਰੇ ਇਹ?
ਇਹ 2021 ਮਾਡਲ ਹੈ ਜੀ।
2021 ਮਾਡਲ ਆ।
ਹਾਂਜੀ।
ਤੇ 21,228 ਕਿਲੋਮੀਟਰ ਚੱਲਿਆ ਹੋਇਆ ਇਹ।
ਹਾਂਜੀ।
21 ਮਾਡਲ ਆ ਤੇ 21,000 ਚੱਲਿਆ ਹੋਇਆ, 228 ਕਿਲੋਮੀਟਰ ਹੈ।
ਹਾਂਜੀ।
ਤੇ ਐਨ ਓਕੇ ਆ?
ਹਾਂਜੀ, ਬਿਲਕੁਲ ਐਨ ਓਕੇ ਹੈ ਜੀ।
ਕਾਗਜ਼ ਪੱਤਰ?
ਕਾਗਜ਼ ਪੱਤਰ ਐਨ ਓਕੇ।
ਤੇ ਕੀ ਮੰਗਦੇ ਹੋ ਇਹਦਾ?
ਇਹਦੀ 50,000 ਹੈ ਜੀ।
50,000 ਦੀ ਡਿਮਾਂਡ ਆ ਇਹਦੀ ਹੈ।
ਹਾਂਜੀ।
ਠੀਕ ਹੈ। ਤੇ ਉਸ ਤੋਂ ਅੱਗੇ ਆ ਗਿਆ ਫਿਰ ਹੀਰੋ ਹੋਂਡਾ।
ਇਹ ਵੀ ਸੇਮ ਹੈ, HF deluxe.
HF deluxe.
ਹਾਂਜੀ।
ਇਹ ਬਲੈਕ ਹੈ, ਜੈਡ ਬਲੈਕ ਆਪਾਂ ਜਿਹਨੂੰ ਕਹਿ ਦਈਏ।
ਬਿਲਕੁਲ ਜੀ।
ਉਹ ਰੈੱਡ ਕਲਰ ਦੀ ਹੈ, ਜੈਡ ਬਲੈਕ ਆ, ਥੋੜਾ ਜਿਹਾ ਵਿੱਚ ਵਾਈਟ ਹੈ ਇਹਦੇ।
ਹਾਂਜੀ।
ਹਾਲਤ ਇਹਦੀ ਵੀ ਵਧੀਆ। ਤੇ ਇਹਦੇ ਕੀ ਡਿਮਾਂਡ ਆ? ਨਾ ਸੌਰੀ, 2019 ਮਾਡਲ ਆ।
ਇਹ 2019 ਮਾਡਲ ਹੈ ਜੀ। ਹਾਂਜੀ।
ਤੇ ਚੱਲਿਆ ਹੋਇਆ 37,399 ਕਿਲੋਮੀਟਰ।
ਹਾਂਜੀ।
ਤੇ ਇੰਜਣ ਗੇਅਰ ਦਾ ਕਿਵੇਂ ਆ ਬਾਈ ਇਹ?
ਇੰਜਣ ਗੇਅਰ ਐਨ ਓਕੇ ਆ ਜੀ, ਕਾਗਜ਼ ਪੱਤਰ ਐਨ ਓਕੇ ਨੇ।
2019 ਮਾਡਲ ਆ ਇਹ।
ਹਾਂਜੀ, 19 ਮਾਡਲ ਆ।
ਤੇ ਇਹਦਾ ਮੰਗਦੇ ਕਿੰਨੇ ਆਪਾਂ?
ਇਹਦੀ 48,000 ਆ ਜੀ।
48,000 ਡਿਮਾਂਡ ਆ ਬਲੈਕ ਦੀ, ਜਿਹੜਾ ਪੂਰਾ ਬਲੈਕ ਆ। ਤੇ ਉਸ ਤੋਂ ਅੱਗੇ ਆ ਗਿਆ ਪਲਾਟੀਨਾ, ਇਹ ਵੀ ਬਲੈਕ ਕਲਰ ਦਾ।
ਹਾਂਜੀ।
ਇਹ ਤੇ ਬਿਲਕੁਲ ਨਵਾਂ ਹੀ ਪਿਆ ਯਾਰ।
ਇਹ ਬਿਲਕੁਲ ਨਵਾਂ ਮਾਡਲ ਹੈ ਜੀ, ਇਹ 2023 ਮਾਡਲ ਆ।
2023 ਮਾਡਲ ਆ ਦਰਸ਼ਕੋ, ਦੇਖ ਲਓ ਪਲਾਟੀਨਾ ਆ, ਬਲੈਕ ਕਲਰ ਦਾ, ਵਿੱਚ ਗੋਲਡਨ ਕਲਰ ਦੀਆਂ ਧਾਰੀਆਂ ਨੇ ਤੇ 17,711 ਕਿਲੋਮੀਟਰ ਚੱਲਿਆ ਹੋਇਆ ਇਹ। ਤੇ ਕਿੰਨੇ ਮਾਡਲ ਆ ਵੀਰੇ ਇਹ?
ਇਹ 2023 ਮਾਡਲ ਆ ਜੀ।
ਅੱਛਾ, 2023 ਮਾਡਲ ਆ, ਸਿਰਫ 17,000 ਕਿਲੋਮੀਟਰ ਚੱਲਿਆ ਹੋਇਆ।
ਬਿਲਕੁਲ ਨਿਊ ਕੰਡੀਸ਼ਨ ਆ।
ਨਿਊ ਕੰਡੀਸ਼ਨ ਆ ਤੇ ਕਾਗਜ਼ ਪੱਤਰ ਸਾਰਾ ਕੁਝ ਹੋ ਗਿਆ?
ਕਾਗਜ਼ ਪੱਤਰ ਸਭ ਕੁਝ ਓਕੇ ਜੀ।
ਇੰਜਣ ਪੱਖੋਂ ਚੱਲੇ ਤਾਂ ਹੋਈ ਕੀ ਹੋਣਾ। ਤੇ ਇਹਦੀ ਡਿਮਾਂਡ ਕੀ ਆ?
ਇਹਦੀ ਡਿਮਾਂਡ ਹੈਗੀ ਜੀ 65,000 ਰੁਪਏ।
65,000 ਰੁਪਈਆ।
ਹਾਂਜੀ।
ਦਰਸ਼ਕੋ ਦੀ 65,000 ਰੁਪਈਆ ਡਿਮਾਂਡ ਆ। ਆ ਗੋਲਡਨ ਕਲਰ ਦੀ ਪਲਾਟੀਨਾ ਦੀ, ਨਵਾਂ ਐਨ ਵਧੀਆ ਪਿਆ ਓਕੇ, 2023 ਮਾਡਲ। ਤੇ ਉਸ ਤੋਂ ਅੱਗੇ ਆ ਗਈ ਸਕੂਟਰੀ।
ਪਲੇਜ਼ਰ ਹੀਰੋ ਵਾਲਾ ਦੀ।
ਹੀਰੋ ਵਾਲਿਆਂ ਦੀ ਪਲੇਜ਼ਰ PB 55 ਵਾਲੀ, ਇਹ ਵੀ ਪੈਡ ਨੰਬਰ ਆ, ਬਲੈਕ ਕਲਰ ਦੀ ਹੈ ਵੀ, ਆ ਦੇਖ ਸਕਦੇ ਹੋ। ਤੇ ਇਹ ਕਿੰਨੇ ਮਾਡਲ ਆ?
ਇਹ 2011 ਮਾਡਲ ਹੈ ਜੀ।
2011 ਮਾਡਲ ਆ ਤੇ ਵਧੀਆ ਚੱਲਦੀ ਆ?
ਐਨ ਬਿਲਕੁਲ ਓਕੇ।
ਕਾਗਜ਼ ਪੱਤਰ ਓਕੇ?
ਕਾਗਜ਼ ਪੱਤਰ ਓਕੇ, ਕੈਸ਼ ਦੀ ਕਾਪੀ ਹੈ ਜੀ।
ਕੈਸ਼ ਦੀ ਕਾਪੀ ਆ, ਠੀਕ ਆ। ਤੇ ਇਹਦਾ ਕੀ ਮੰਗਦੇ ਆ ਆਪਾਂ?
ਇਹਦੀ ਮੰਗ ਹੈਗੀ 23,000 ਰੁਪਏ।
23,000 ਰੁਪਈਆ। ਆ ਦੇਖ ਲਓ ਵੀਰੇ ਦਰਸ਼ਕੋ, ਬਲੈਕ ਕਲਰ ਦੀ ਆ ਇਹ PB 55। ਤੇ ਜੇ ਆਪਾਂ ਇਹਦੀ ਚੱਲੀ ਹੋਈ ਦੀ ਗੱਲ ਕਰੀਏ ਤਾਂ 45,614 ਕਿਲੋਮੀਟਰ ਚੱਲੀ ਹੋਈ ਆ ਇਹ। ਮਾਡਲ ਕਿੰਨੇ ਦੱਸੀ ਦੀ ਵੀਰੇ?
2011 ਜੀ।
2011, 45,000 ਚੱਲੀ ਹੋਈ ਆ ਇਹ।
ਹਾਂਜੀ।
ਤੇ ਕਿੰਨੀ ਕੀਮਤ ਸੀ?
ਇਹ 23,000।
23,000, ਠੀਕ ਆ। ਤੇ ਉਸ ਤੋਂ ਅੱਗੇ ਆ ਗਿਆ ਹੋਂਡਾ ਐਕਟਿਵਾ, ਇਹ ਵੀ ਬਲੈਕ ਕਲਰ ਦੀ ਆ।
ਐਕਟਿਵਾ। ਹਾਂਜੀ।
ਜੈਡ ਬਲੈਕ ਆ ਵੀ।
ਹਾਂਜੀ।
ਕਿੰਨੇ ਨੰਬਰ, ਕਿਹੜੀ ਜੀ ਆ ਇਹ?
ਇਹ 3G ਆ ਜੀ।
3G ਆ?
ਹਾਂਜੀ ਜੀ।
3G Activa ਤੇ ਚੱਲੀ ਹੋਈ ਆ 46,806 ਕਿਲੋਮੀਟਰ।
ਇਹ ਕਿੰਨੇ ਮਾਡਲ ਆ ਵੀਰੇ?
ਇਹ 2015 ਮਾਡਲ ਆ ਜੀ।
2015 ਮਾਡਲ ਆ ਤੇ 46,000 ਕਿਲੋਮੀਟਰ ਚੱਲੀ ਹੋਈ ਆ।
ਹਾਂਜੀ।
ਤੇ ਦੇਖ ਸਕਦੇ ਹੋ ਦਰਸ਼ਕੋ ਤੁਸੀਂ, ਹਾਲਤ ਬਹੁਤ ਵਧੀਆ।
ਟਾਇਰ ਬਿਲਕੁਲ ਨਵੇਂ ਨੇ।
ਟਾਇਰ ਨਵੇਂ ਨੇ। ਤੇ ਕਿੰਨੇ ਡਿਮਾਂਡ ਕਰਦੇ ਹੋ ਇਹਦੀ?
ਇਹ 35,000 ਡਿਮਾਂਡ ਹੈ, 35,000 ਦੇ ਵਿੱਚ ਨਾਮ ਕਰਾ ਕੇ ਦਵਾਂਗੇ ਆਰਸੀ।
ਠੀਕ ਆ।
ਸਰਕਾਰੀ ਨੰਬਰ ਪਲੇਟ ਲੱਗੀ ਹੋਈ ਆ।
ਠੀਕ ਆ, ਯਾਨੀ ਜਿੰਨੀਆਂ ਵੀ ਤੁਹਾਨੂੰ ਆਪਾਂ ਦਿਖਾਏ ਨੇ, ਬਿਲਕੁਲ ਹਾਲਤ ਕੰਡੀਸ਼ਨ ਵਧੀਆ ਤੀ ਰੰਗ ਪੱਖੋਂ। ਇੱਕ ਅੱਧਾ motorcycle ਇਹਨਾਂ ਦਾ ਉਹ ਤੀ, ਬਾਕੀ ਤਾਂ ਸਾਰੇ ਨਵਿਆਂ ਵਰਗੀ ਨੇ। ਆਹ ਫੇਰ ਖੜੀ ਆ, ਕਿਹੜੀ ਆ ਇਹ?
Activa 16 model.
Activa 16 model, white colour ਦੀ।
ਹਾਂਜੀ।
ਤੇ ਲੁਧਿਆਣਾ ਨੰਬਰ ਆ। ਤੇ ਕਿੰਨੇ ਮਾਡਲ ਆ ਵੀਰੇ ਇਹ?
16 ਮਾਡਲ, 2016।
16 ਮਾਡਲ। ਤੇ ਇਹ ਹੈਗੀ ਆ?
ਇਹ ਵੀ 3G ਹੈ ਜੀ।
3G।
ਹਾਂਜੀ।
ਆਹ ਦੇਖ ਸਕਦੇ ਹੋ ਤੁਸੀਂ, 3G ਆ। ਤੇ ਆਪਾਂ ਦੱਸ ਵੀ ਦਿੰਦੇ ਆ ਤੁਹਾਨੂੰ ਕਿੰਨੀ ਚੱਲੀ ਹੋਈ ਆ ਇਹ, ਦਿਖਾ ਦਿੰਦੇ ਆ। 48,246 ਕਿਲੋਮੀਟਰ ਚੱਲੀ ਹੋਈ ਆ ਇਹ। 2000 ਕਿੰਨੇ ਮਾਡਲ ਆ?
16 ਮਾਡਲ।
16 ਮਾਡਲ ਆ। ਤੇ ਇਹਦਾ ਕੀ ਮੰਗ ਆ ਆਪਣਾ?
ਇਹਦੀ ਮੰਗ ਹੈਗੀ 40,000 ਰੁਪਏ।
40,000 ਰੁਪਏ ਦੀ ਮੰਗ ਆ। ਪੇਂਟ ਪੂੰਟ ਸਾਰਾ ਦਰਸ਼ਕੋ ਪੂਰਾ ਵਧੀਆ ਪਿਆ, ਨਹੀਂ ਕੋਈ ਹੈ ਨਹੀਂ ਇਦਾਂ ਦੀ। ਜਿਹੜੇ ਆਪਾਂ ਪੇਂਟ ਦੀ ਗੱਲ ਤਾਂ ਤਾਂ ਕਰੀਏ ਜੇ ਖਰਾਬ ਹੋਣ, ਸਾਰੇ ਨਵੇਂ ਵਰਗੀ ਪਏ ਨੇ ਵਧੀਆ। ਤੇ ਉਦੋਂ ਅੱਗੇ ਆ ਗਈ ਫੇਰ Hero Hero Destiny, ਤੇ ਇਹ ਵੀ ਵਾਈਟ ਕਲਰ ਦੀ ਆ।
Hero Destiny. Destiny. ਹਾਂਜੀ।
ਤੇ ਇਹ ਕਿੰਨੇ ਮਾਡਲ ਆ ਪਹਿਲਾਂ?
ਇਹ 2019 ਮਾਡਲ ਆ ਜੀ, 125 ਸੀਸੀ।
2019 ਮਾਡਲ, 125 ਸੀਸੀ।
ਹਾਂਜੀ।
ਤੇ ਇਹ ਚੱਲੀ ਹੋਈ ਆ, ਡਿਜੀਟਲ ਮੀਟਰ ਇਹਦਾ, ਆਪਾਂ ਸੁੱਚ ਲਾ ਦਿੰਨੇ ਆ, 88,000, ਨਾ ਸੌਰੀ, 41,702 ਕਿਲੋਮੀਟਰ। ਆ ਦੇਖ ਸਕਦੇ ਹੋ ਤੁਸੀਂ, ਡਿਜੀਟਲ ਮੀਟਰ ਆ, 2019 ਮਾਡਲ ਆ ਹੈ।
ਹਾਂਜੀ।
ਵਧੀਆ ਕੰਡੀਸ਼ਨ ਹੈ ਇਹਦੀ ਸਾਰੀ। ਤੇ ਇਹ ਕਿੰਨੇ ਦੀ ਦੇਣੇ ਆ?
ਇਹ 38,000 ਦੀ।
ਇਹ 38,000 ਦੀ।
ਹਾਂਜੀ।
ਕਾਗਜ਼ ਪੱਤਰ ਪਾ ਕੇ ਵਿੱਚ?
ਕਾਗਜ਼ ਪੱਤਰ ਸਭ ਕੁਝ ਓਕੇ ਕਰਕੇ।
ਬਸ ਇਹੀ ਨੇ ਆਪਣੇ ਕੋਲ?
ਹਾਂਜੀ।
ਠੀਕ ਆ। ਤੇ ਲਾਸਟ ਦੇ ਵਿੱਚ ਕੁਛ ਜਿੰਨੇ ਵੀ ਆਪਣਾ ਜਿਹੜਾ ਕੋਈ ਆਪਣੀ ਵੀਡੀਓ ਦੇਖ ਕੇ ਆਊਗਾ, ਉਹਦਾ ਬੰਦੇ ਦਾ ਮਾਣ ਤਾਣ ਤੁਸੀਂ ਜ਼ਰੂਰ ਕਰਿਓ, ਠੀਕ ਆ?
ਫੁੱਲ ਮਾਣ ਤਾਣ ਕਰਾਂਗੇ ਜੀ।
ਜਿਹੜਾ ਆਪਣੀ ਵੀਡੀਓ ਨੂੰ।
ਹਾਂਜੀ।
ਨਾਲੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਵੀਡੀਓ ਆਪਣੇ ਨੂੰ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਜਿੱਥੇ ਤੁਸੀਂ 5000 ਤੇ ਪਹੁੰਚਾਇਆ ਵੀਰ ਨੂੰ, ਹੁਣ 10,000 ਤੱਕ ਪਹੁੰਚਾਓ ਯਾਰ। ਤਾਂ ਮੈਂ ਵਿੱਚ ਹੀ ਬਿਮਾਰ ਹੋ ਗਿਆ ਸੀ, ਤਾਂ ਨਹੀਂ ਵੀਡੀਓ ਪਾਈਆਂ। ਤੁਹਾਨੂੰ ਪਤਾ ਹੀ ਆ, ਹਾਰਟ ਅਟੈਕ ਦੀ ਮੈਨੂੰ ਪ੍ਰੋਬਲਮ ਚੱਲਦੀ ਹੈ, ਦੋ ਤਾਂ ਆ ਗਏ। ਤੇ ਫੇਸਬੁੱਕ ਤੇ ਵੀ ਆਪਾਂ ਪੇਜ ਬਣਾ ਲਿਆ ਤੇ ਇੰਸਟਾ ਤੇ Bittu Nizampur ਦੇ ਨਾਂ ਤੇ ਉਹੀ ਫੋਟੋ ਲੱਗੀ ਹੋਈ ਆ ਆਪਣੀ। ਤੇ ਹੁਣ ਦਿਓ ਆਪਾਂ ਨੂੰ ਇਜਾਜ਼ਤ, ਮਿਲਾਂਗੇ ਇੱਕ ਹੋਰ ਸੋਹਣੀ ਵਧੀਆ ਵੀਡੀਓ ਦੇ ਵਿੱਚ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।